ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵਧਾਈ ਦੇਣਾ ਚਾਹਣਾ ਹੈ, ਜਿਹੜਾ ਉਹਨਾਂ ਨੇ ਹਿਸਟੋਰਿਕ ਡਿਸੀਜਨ ਲਿੱਤਾ ਹੈ, ਜਿਹੜਾ ਬਿੱਲ ਲੋਕ ਸਭਾ 'ਚ ਪਾਸ ਹੋ ਗਿਆ ਤੇ ਰਾਜ ਸਭਾ 'ਚ ਅੱਜ ਫਾਈਨਲ ਸਟੇਜ ਤੇ ਪਾਸ ਹੈ, ਕਿ ਜਨਰਲ ਕੈਟਾਗਰੀ ਦੇ ਜਿਹੜੇ ਇਕਨੋਮਿਕਲੀ ਵੀਕਰ ਸੈਕਸ਼ਨ ਹੈ, ਜਿਨ੍ਹਾਂ ਨੂੰ ਲਗਾਤਾਰ ਆਜ਼ਾਦੀ ਦੇ ਬਾਅਦ ਇਗਨੋਰ ਹੋਏ, ਜਿਨ੍ਹਾਂ ਦਾ ਰਾਈਟ ਸੀ ਪਰ ਉਹਨਾਂ ਨੂੰ ਕੋਈ ਓਪਰਚੁਨਿਟੀ ਨਹੀਂ ਮਿਲੀ, ਉਹ ਰਿਜ਼ਰਵੇਸ਼ਨ ਦੇ ਕੇ 10%, I think ਇੱਕ ਵੱਡੀ ਓਪਰਚੁਨਿਟੀ ਇੱਕ ਗਰੀਬ ਨੂੰ ਮਿਲੀ ਹੈ ਜਿਹੜੀ ਪਹਿਲੇ ਅਵੇਲੇਬਲ ਨਹੀਂ ਸੀ। ਆ ਇੱਕ ਬੜਾ ਵੱਡਾ ਹਿਸਟੋਰਿਕ ਫੈਸਲਾ ਹੈ। ਦੂਜੀ ਗੱਲ ਜਿਹੜਾ ਮੈਂ ਕਹਿਣਾ ਚਾਹਣਾ ਕਿ ਅਸੀਂ ਪ੍ਰਾਈਮ ਮਿਨਿਸਟਰ ਨੂੰ ਮੈਂ ਅਪੀਲ ਵੀ ਕਰਦਾ ਕੋਈ ਸਪੈਸ਼ਲ ਪੈਕੇਜ ਕਿਸਾਨ ਵਾਸਤੇ, ਖੇਤ ਮਜ਼ਦੂਰ ਵਾਸਤੇ ਤੇ ਛੋਟੀ ਵਪਾਰੀ ਵਾਸਤੇ ਇਮੀਡੀਏਟਲੀ ਅਨਾਉਂਸ ਕਰਨਾ ਚਾਹੀਦਾ ਹੈ। ਭਾਵੇਂ ਜਿਹੜਾ ਅੱਗੇ GST council ਜਿਹੜਾ ਆ ਰਿਹਾ ਕਿ ਜਿਹੜੇ ਵਪਾਰੀ ਹੈ, ਜਿਹੜੀ ਅੱਜ ਉਹਨਾਂ ਦੀ ਲਿਮਿਟ ਹੈ 20 ਲੱਖ ਰੁਪਏ ਦੀ, ਜਿਹੜੀ 20 ਲੱਖ ਰੁਪਏ ਦੀ ਲਿਮਿਟ ਹੈ ਜਿੱਥੇ GST exemption ਹੈ, that limit should be increased 20 ਤੋਂ ਲੈ ਕੇ 75 ਲੱਖ ਤੱਕ ਕਰ ਦੇਣ। ਬਹੁਤ ਵੱਡਾ ਸੈਕਸ਼ਨ ਹੈ ਵਪਾਰੀ ਦਾ ਜਿਨ੍ਹਾਂ ਨੂੰ ਉਹ ਰਾਹਤ ਮਿਲ ਜਾਣੀ ਹੈ। ਉਵੇਂ ਹੀ ਮੈਂ ਜਦੋਂ ਦੇ ਪ੍ਰਧਾਨ ਮੰਤਰੀ ਜੀ ਬੈਂਕ ਆਪਣੇ ਆਏ ਸੀ ਗੁਰਦਾਸਪੁਰ, ਉਦੋਂ ਵੀ ਮੈਂ ਰਿਕੁਐਸਟ ਕੀਤੀ ਸੀ, ਜਿਵੇਂ ਇੰਡਸਟਰੀ ਨੂੰ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਂਦੀ ਹੈ, ਉਵੇਂ ਫਾਰਮਿੰਗ ਵਿੱਚ ਵੀ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਏ, ਪ੍ਰੋਡਕਸ਼ਨ ਸਬਸਿਡੀ, ਸੋ that ਜਿਹੜਾ ਫਾਰਮਰ ਹੈ, ਕਿਉਂਕਿ ਜਿਹੜੀ ਫਾਰਮਰ ਦੀ ਜਿਹੜਾ ਰਾਅ ਮਟੀਰੀਅਲ ਹੈ ਉਹਦੇ 'ਚ ਫਾਰਮਰ ਦਾ ਕੋਈ ਕੰਟਰੋਲ ਨਹੀਂ ਹੈ। ਪ੍ਰਾਈਵੇਟ ਸੈਕਟਰ 'ਚ ਪੈਸਟੀਸਾਈਡ ਹੋਣ, ਖਾਦ, ਉਹਨਾਂ ਦੀ ਕੀਮਤਾਂ ਵੱਧਦੀ ਜਾਂਦੀਆਂ, ਪਰ ਜਿਹੜੀ ਆਊਟਪੁੱਟ ਹੈ ਉਹਦੇ ਤੇ ਗਵਰਨਮੈਂਟ ਕੰਟਰੋਲ ਹੈ, ਫਿਕਸ ਕੀਤੀ ਜਾਂਦੀ ਹੈ। ਸੋ ਜਿਹੜਾ ਉਹਨੂੰ ਵਾਸਤੇ ਇਨਕਰੇਜ ਕਰਨ ਵਾਸਤੇ ਜਿਹੜੀ ਆਪਣੇ ਫਾਈਨੈਂਸ਼ੀਅਲ ਪ੍ਰੋਬਲਮ ਫਾਰਮਰ ਨੂੰ ਆਉਂਦੀ ਹੈ, ਉਹ ਇੱਕੋ ਹੀ ਹੱਲ ਹੋ ਸਕਦੀ ਜਿਹੜੇ ਹਰ ਸਾਲ ਉਹਨੂੰ ਕੋਈ ਇਨਵੈਸਟਮੈਂਟ ਸਬਸਿਡੀ ਦਿੱਤੀ ਜਾਏ। ਤੇ ਇੱਕ ਲੋਕਾਂ ਵਿੱਚ ਮੈਂ ਪਿਛਲੇ ਕਈ ਦਿਨਾਂ ਦਾ ਮੈਂ ਜਨਤਾ ਵਿੱਚ, ਆਪਣੇ ਵਰਕਰਾਂ ਵਿੱਚ ਮਿਲਿਆ। ਇੱਕ ਗੱਲ ਜਿਹੜੀ ਵੱਡੀ ਆ ਰਹੀ ਹੈ, ਕਈ ਲੋਕਾਂ ਨੇ ਮੈਨੂੰ, ਜਨਤਾ ਨੇ ਮੈਨੂੰ ਵਿਚਾਰਾਂ ਕੀਤੀਆਂ ਕਿ captain amrinder ਸਿੰਘ ਨੇ ਸਾਡੇ ਨਾਲ 420 ਕੀਤੀ ਹੈ, ਫਰਾਡ। ਫਰਾਡ ਕੀ ਹੈ? ਆ ਪੋਲੀਟੀਕਲ ਸਟੇਟਮੈਂਟ ਨਹੀਂ ਹੈ ਆ। ਮੈਂ ਫਰਾਡ ਕੀ ਹੈ? ਜੇ ਤੁਸੀਂ ਕੋਈ ਲਿਖ ਕੇ ਇੱਕ ਜ਼ਬਾਨ ਦਿਓ, ਲਿਖ ਕੇ ਜ਼ਬਾਨ ਦਿਓ, ਅੰਡਰ ਯੋਰ ਸਿਗਨੇਚਰ ਦਿਓ, ਉਹਦੇ ਬਾਅਦ ਤੁਸੀਂ ਕੋਈ ਚੀਜ਼ ਹਾਸਲ ਕਰ ਲਓ ਤੇ ਤੁਸੀਂ ਉਹਦੇ ਜਿਹੜੇ ਤੁਸੀਂ ਕਮਿਟ ਕੀਤਾ ਸੀ ਨਾ ਪੂਰੀ ਕਰੋ, ਆ 420 ਇਹਦਾ ਕੇਸ ਬਣਦਾ। ਜਿਹੜਾ captain amrinder ਸਿੰਘ ਨੇ ਦੋ ਫਾਰਮ ਭਰਾਏ, ਇੱਕ ਤਾਂ ਕਰਜ਼ੇ ਦੇ, ਜਿੱਥੇ ਉਹਨੇ ਲਿਖਿਆ ਮੈਂ captain amrinder ਸਿੰਘ ਪ੍ਰੋਮਿਸ ਕਰਦਾ ਕਿ ਤੁਸੀਂ ਜੇ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਤੁਹਾਡਾ ਕਰਜ਼ਾ ਸਾਰਾ ਮਾਫ ਕਰਾਂਗੇ। ਇੱਕ ਫਾਰਮ ਨੌਜਵਾਨਾਂ ਤੋਂ ਭਰਾਇਆ ਸੀ ਕਿ ਮੈਂ captain amrinder ਸਿੰਘ ਪ੍ਰੋਮਿਸ ਕਰਦਾ ਕਿ ਮੋਬਾਈਲ ਫੋਨ ਮੈਂ ਨੌਜਵਾਨਾਂ ਨੂੰ ਦੇਵਾਂਗਾ, ਜਿਹਦੇ ਨਾਂ ਤੇ ਬਾਈ ਨੇਮ ਅਗਰੀਮੈਂਟ ਹੋਇਆ। This is not a political statement, it is a written agreement, written affidavit. ਤੁਸੀਂ ਜਾਣਦੇ ਹੋ, ਸਾਡੀ ਸਰਕਾਰ ਆਈ ਸੀ ਉਦੋਂ ਅਸੀਂ ਐਫੀਡੇਵਿਟ ਬੰਦ ਕਰਤੇ ਸੀ। ਅਸੀਂ ਕਿਉਂ ਆਪਣੇ ਦਸਤਖਤ ਨਾਲ ਲਿਖਦੇ? ਤੁਸੀਂ ਆਪਣਾ ਡੈਥ ਸਰਟੀਫਿਕੇਟ ਆਪਣੇ ਅਥੈਂਟੀਕੇਟ ਕਰਨੇ ਆ, ਪਹਿਲੇ ਐਫੀਡੇਵਿਟ ਦੇਣਾ ਪੈਂਦਾ ਸੀਗਾ। ਕੋਈ ਐਫੀਡੇਵਿਟ ਦੇਣ ਦੀ ਲੋੜ ਨਹੀਂ ਕੋਰਟ। ਤੁਸੀਂ ਇਕੱਲਾ ਹੀ ਲਿਖਦੇ ਹੋ ਕਿ I so and so certify and that will be considered as law. Captain Amarinder Singh ਨੇ ਆ ਬਹੁਤ ਵੱਡਾ 420 ਦਾ ਫਰਾਡ ਕੀਤਾ। Case should be registered against him, otherwise we will go to the court. ਆ ਵੱਡਾ ਮੈਂ ਕਹਿੰਦਾ ਧੋਖਾ ਹੈ। ਧੋਖਾ means it's a fraud to the farmer, fraud to the youngsters. ਜਿਹੜਾ ਮੈਂ captain ਸਾਹਿਬ ਨੂੰ ਇੱਕ ਪੁੱਛਣ ਜਾਣਾ ਹੈ, ਜਦੋਂ ਰਾਹੁਲ ਗਾਂਧੀ ਨੂੰ ਕੋਲੇ ਮਿਲਣ ਗਏ, ਉਹਨਾਂ ਨੇ ਰਾਹੁਲ ਗਾਂਧੀ ਨੂੰ ਕਿਹਾ ਨਹੀਂ,
ਕੱਲ
ਉਹਨੂੰ ਪੁੱਛਿਆ ਨਹੀਂ ਕਿ ਆਪਣੇ ਕਮਲਨਾਥ ਨੂੰ ਕਿਉਂ ਮੁੱਖ ਮੰਤਰੀ ਬਣਾਇਆ
ਟਾਈਟਲਰ ਕਮਲਨਾਥ ਟਾਈਟਲਰ ਨੂੰ ਕਿਉਂ ਨਹੀਂ ਕੱਢਿਆ ਉਹਦੇ?
ਤੇ ਜਿਹੜੇ ਦੂਜੇ ਟਾਈਟਲਰ ਹੈ ਉਹਨੂੰ ਕਿਉਂ ਨਹੀਂ ਐਕਸਪੈਲ ਕੀਤਾ? ਕੀ ਉਹ ਵੇਟ ਕਰ ਰਿਹਾ ਜਦੋਂ ਅਰੈਸਟ ਹੋਊਗਾ ਉਦੋਂ ਟਾਈਟਲਰ ਐਕਸਪੈਲ ਹੋਊਗਾ?
ਕੋਰਟ ਨੇ ਕਹਿ
ਮੈਂ captain ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਆਪਾਂ ਤੇ ਕਾਂਗਰਸ ਲੀਡਰਸ਼ਿਪ ਨੂੰ
ਸਿੱਖਾਂ ਦੀ ਗੱਲ।
ਕਿ ਤੁਸੀਂ ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦੇ ਹੋ, ਕੋਈ ਪੰਜਾਬੀਆਂ ਨੇ, ਸਿੱਖ ਕੌਮ ਨੇ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਚੁਣਿਆ। ਫੈਸਲਾ ਕਰ ਲਓ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਆ, ਸਿੱਖ ਕੌਮ ਦੇ ਆ ਜਾਂ ਗਾਂਧੀ ਪਰਿਵਾਰ ਦੇ ਆ।
ਤੁਹਾਡੀ ਲਾਇਲਟੀ ਪੰਜਾਬ ਪ੍ਰਤੀ ਹੈ ਕਿ ਗਾਂਧੀ ਪਰਿਵਾਰ ਤਰਫ ਹੈ? ਆਹ ਕੁਐਸਚਨ ਮੈਂ captain ਨੂੰ ਪੁੱਛਣਾ ਚਾਹਣਾ। ਹਾਈ ਕੋਰਟਸ ਨੇ captain amrinder ਗਾਂਧੀ ਪਰਿਵਾਰ ਨੂੰ ਐਜ਼ ਅਕਿਊਜ਼ਡ ਕਹਿ ਦਿੱਤਾ ਹੈ, ਉਹਨਾਂ ਦੀ ਜਿਹੜੀ ਹਾਈ ਕੋਰਟ ਦੇ ਆਰਡਰ ਨਾਲ।